ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਮੇਰੇ ਸਮੂਹ ਸਮੂਹ ਸ਼ਹਿਰ ਨਿਵਾਸੀਆਂ ਨੂੰ, ਜਿੰਨੇ ਵੀ ਸਾਡੇ ਵਾਲਮੀਕੀ ਭਾਈਚਾਰਾ, ਸਭ ਨੂੰ ਮੈਂ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਮੈਨੂੰ ਤੀਜੀ ਦਫਾ ਪ੍ਰਧਾਨ ਬਣਾਇਆ, ਮੇਰੇ 'ਤੇ ਵਿਸ਼ਵਾਸ ਜਤਾਇਆ। ਔਰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਜੀ, ਸਾਡੇ ਕਈ ਰੌਲੇ ਆ ਜੀ। ਇੱਕ ਤਾਂ ਸਾਡਾ ਢਾਈ ਪਰਸੈਂਟ ਦਾ ਬਕਾਇਆ ਹੈ ਅਤੇ ਇੱਕ ਪੇ ਕਮਿਸ਼ਨ ਦਾ ਬਕਾਇਆ ਵੀ ਪਿਆ, ਅਤੇ ਦੂਜਾ ਨੰਬਰ ਸਾਡੇ ਕੱਚੇ ਮੁਲਾਜ਼ਮ ਕਈ ਸਾਲਾਂ ਤੋਂ ਚੱਲਦੇ ਆ ਰਹੇ ਆ, ਵੀਹ ਵੀਹ ਤੀਹ ਤੀਹ ਸਾਲ ਹੋ ਗਏ ਕਈਆਂ ਨੂੰ ਚੱਲਦੇ ਹੋਏ, ਵੀ ਅਸੀਂ ਲਾ ਲਓ ਵੀ ਇਹਨਾਂ ਦਾ ਵੀ ਕੁਛ ਭਲਾ ਸੋਚੀਏ। ਦੂਜਾ ਨੰਬਰ ਸਾਡੇ ਜਿਹੜੇ ਵੀ ਟੈਂਪੂ ਵਾਲੇ ਆ, ਇਹਨਾਂ ਦੀ ਵੀ ਚਾਬੀਆਂ ਖੋਹ ਰੱਖੀਆਂ ਕਿੰਨੇ ਦਿਨਾਂ ਤੋਂ। ਵੀ ਦੇਖੋ, ਇਹਨਾਂ ਨੂੰ ਵੀ ਹੁਣ ਨਾ ਨਾ ਕਰਦੇ ਮੇਰੇ ਹਿਸਾਬ ਨਾਲ ਪੰਦਰਾਂ ਪੰਦਰਾਂ ਸਾਲ ਹੋ ਗਏ, ਦਸ ਦਸ ਸਾਲ ਹੋ ਗਏ ਟੈਂਪੂਆਂ ਚਲਾਉਂਦਿਆਂ ਨੂੰ। ਦੇਖੋ ਵੀ ਅੱਜ ਜੇ ਇਹਨਾਂ ਦੇ ਰੁਜ਼ਗਾਰ 'ਤੇ ਆਪਾਂ ਲੱਤ ਮਾਰਾਂਗੇ ਤਾਂ ਇਹ ਵੀ ਗਲਤ ਆ। ਆਪਾਂ ਕਿਸੇ ਦੇ ਰੁਜ਼ਗਾਰ 'ਤੇ ਲੱਤ ਨਹੀਂ ਮਾਰਨੀ। ਜਿੰਨੇ ਵੀ ਬੰਦੇ ਆ ਦਿਹਾੜੀਦਾਰ, ਅਸੀਂ ਸਾਰਿਆਂ ਨੂੰ ਐਮ ਐਲ ਏ ਸਾਹਿਬ ਨੂੰ ਕਹਾਂਗੇ, ਚੇਤਨ ਸਿੰਘ ਜੋੜਾ ਮਾਜਰਾ ਜੀ ਨੂੰ। ਔਰ ਦੇਖੋ, ਸਾਡੀ ਤਾਂ ਦੌੜ ਉਹਨਾਂ ਤੱਕ ਹੀ ਹੁੰਦੀ ਆ, ਕਿਉਂਕਿ ਸ਼ਹਿਰ ਦੇ ਸਾਡੇ ਮੁੱਖ ਅਪ ਉਹ ਆ ਐਮ ਐਲ ਏ ਸਾਹਿਬ ਆ ਅਤੇ ਮੰਤਰੀ ਸਾਹਿਬ ਆ। ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਵਿਸ਼ਵਾਸ ਦਿਲਾਵਾਂਗੇ ਵੀ ਦੇਖੋ ਜੀ, ਅਸੀਂ ਤੁਹਾਡੀ ਰਹਿਨੁਮਾਈ 'ਤੇ ਚੱਲਾਂਗੇ, ਜੋ ਵੀ ਤੁਸੀਂ ਕਹੋਗੇ ਅਸੀਂ ਉੱਦਾਂ ਹੀ ਚੱਲਾਂਗੇ, ਪਰ ਜਿਹੜੇ ਸਾਡੇ ਕੰਮ ਆ, ਸਾਡੇ ਕੱਚਿਆਂ ਬੰਦਿਆਂ ਦੇ ਕੰਮ ਆ, ਉਹ ਵੀ ਕਰਾਇਓ ਸਾਡੇ। ਔਰ ਜਿੰਨੇ ਵੀ ਜਿਹੜੇ ਸਾਡੇ ਟੈਂਪੂ ਚਲਾਉਂਦੇ ਆ, ਉਹਨਾਂ ਨੂੰ ਚਾਬੀਆਂ ਵਾਪਸ ਦਿਓ, ਜਿਹੜਾ ਸਾਡਾ ਬਣਦਾ ਬਕਾਇਆ ਸਾਡਾ ਉਹ ਵੀ ਦਿਲਾ ਦਿਓ। ਦੇਖੋ, ਅਸੀਂ ਤਾਂ ਉਹਨਾਂ ਨੂੰ ਮਿੰਨਤਦਾਰੀ ਓ ਕਰ ਸਕਦੇ ਹਾਂ ਐਮ ਐਲ ਏ ਸਾਹਿਬ ਨੂੰ। ਦੇਖੋ, ਮੌਜੂਦਾ ਐਮ ਐਲ ਏ ਆ, ਔਰ ਸਾਰੀ ਬਰਾਦਰੀ ਇਕੱਠੀ ਕਰਕੇ ਇੱਕ ਦਫਾ ਅਸੀਂ ਉਹਨਾਂ ਨੂੰ ਬੁਲਾਵਾਂਗੇ ਵੀ ਜ਼ਰੂਰ, ਵੀ ਦੇਖੋ ਜੀ, ਸਾਡਾ ਕੰਮ ਕਰੋ ਔਰ ਸਾਡੇ ਬੰਦਿਆਂ ਦੇ ਸਿਰ 'ਤੇ ਹੱਥ ਰੱਖੋ ਔਰ ਇਹਨਾਂ ਦੇ ਸਾਰੇ ਕੰਮ ਕਰਾਓ।
ਇਹ ਤਾਂ ਗੱਲਾਂ ਹੋ ਗਈਆਂ ਜੀ ਜਿਹੜੀ ਤੁਹਾਡੀ ਪ੍ਰਧਾਨਗੀ ਤੁਹਾਨੂੰ ਥਾਪੀ ਗਈ ਹੈਗੀ ਹੈ, ਤੁਹਾਡੀਆਂ ਮੰਗਾਂ ਹੋ ਗਈਆਂ। ਸ਼ਹਿਰ ਬਾਰੇ ਤੁਹਾਡਾ ਕੀ ਵਿਚਾਰ?
ਦੇਖੋ, ਸ਼ਹਿਰ ਬਾਰੇ ਤਾਂ ਐਵੇਂ ਆ ਜੀ, ਜਿਹੜੇ ਬੰਦੇ ਜਿੰਨੇ ਵੀ ਹੈਗੇ ਆ, ਉਨੇ ਕੁ ਬੰਦੇ ਤਾਂ ਕੰਮ ਕਰਦੇ ਹੀ ਆ ਸਾਡੇ, ਤਕਰੀਬਨ ਹੀ ਕੰਮ ਕਰਦੇ ਆ। ਔਰ ਪੂਰਾ ਸ਼ਹਿਰ ਸਾਫ਼ ਵੀ ਕਰ ਰੱਖਿਆ, ਇਹ ਨਹੀਂ ਹੈਗਾ ਵੀ ਸ਼ਹਿਰ 'ਚ ਕਿਤੇ ਗੰਦ ਆ। ਅਸੀਂ ਸ਼ਹਿਰ ਦੀ ਸਫਾਈ ਪੂਰੀ ਦਿਲੋਂ ਕਰਦੇ ਹਾਂ ਔਰ ਕੋਈ ਬੰਦਾ ਸਾਡਾ ਕੋਈ ਛੁੱਟੀ ਨਹੀਂ ਮਾਰਦਾ। ਜਿੱਦਣ ਕੋਈ ਤਿੱਥ ਤਿਉਹਾਰ ਵੀ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਸ਼ਹਿਰ ਦੇ ਵਿੱਚ, ਉਹ ਵੀ ਕੰਮ ਬੜੇ ਅਸੀਂ ਸਵੇਰੇ ਛੇ ਵਜੇ ਆ ਕੇ, ਪੰਜ ਵਜੇ ਆ ਕੇ ਡਿਊਟੀਆਂ ਦੇ ਪਾਬੰਦ ਆ, ਅਸੀਂ ਸਾਰੇ ਕੰਮ ਕਰਦੇ ਹਾਂ ਜੀ।
ਡਿਊਟੀ ਡਬਲ ਡਬਲ ਹੋ ਜਾਂਦੀ ਹੈ। ਇੱਕ ਪਿੱਛੇ ਜੇ ਥੋੜ੍ਹੇ ਜਿਹਾ ਸਮਾਂ ਪਹਿਲੇ ਹੀ ਹੜਤਾਲ ਕੀਤੀ ਗਈ ਸੀਗੀ, ਕੁਝ ਤੁਹਾਡੀਆਂ ਮੰਗਾਂ ਲਟਕੀਆਂ ਹੋਈਆਂ ਨੇ, ਉਹਦੇ ਬਾਰੇ ਹੁਣ ਤੁਹਾਡੇ ਮਤਲਬ ਕੀ ਗੌਰ ਕਰੋਗੇ ਤੁਸੀਂ ਉਹਦੇ ਤੇ?
ਦੇਖੋ ਜੀ, ਹੁਣ ਤਾਂ ਮੈਂ ਦੇਖੋ ਐਮ ਐਲ ਏ ਸਾਹਿਬ ਆ ਸਾਡੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਅਸੀਂ ਗੌਰ ਕਰਾਂਗੇ ਵੀ ਐਮ ਐਲ ਏ ਸਾਹਿਬ ਸਾਡੀਆਂ ਮੰਗਾਂ 'ਤੇ ਗੌਰ ਕੀਤੀ ਜਾਵੇ। ਦੇਖੋ, ਪਹਿਲਾਂ ਵੀ ਦੇਖੋ ਸਾਡੀ ਹੜਤਾਲ ਕਰੀ ਸੀਗੀ, ਜਿਹੜਾ ਪਹਿਲਾਂ ਪ੍ਰਧਾਨ ਸੀਗਾ ਉਹਨੇ ਗੌਰ ਕਰੀ ਸੀਗੀ। ਦੇਖੋ, ਹੁਣ ਤਿੰਨ ਸਾਲ ਹੋ ਗਏ ਸੀ ਉਹਨੂੰ, ਦੋ ਸਾਲ ਪਤਾ ਨਹੀਂ ਤਿੰਨ ਸਾਲ ਹੋ ਗਏ ਪ੍ਰਧਾਨ ਬਣੇ ਨੂੰ, ਉਹਨੇ ਕੋਈ ਬਰਾਦਰੀ ਦੇ ਕੰਮ ਨਹੀਂ ਕਰਾਏ ਸੀਗੇ। ਔਰ ਮੈਂ ਵਿਸ਼ਵਾਸ ਦਿਲਾਨਾ ਵੀ ਦੇਖੋ, ਪਹਿਲਾਂ ਵੀ ਮੈਨੇ ਕੰਮ ਕਰਾਇਆ, ਹੁਣ ਵੀ ਮੈਂ ਕੰਮ ਕਰਾਊਂਗਾ।
ਹਾਂਜੀ ਬੀਬੀ ਜੀ, ਅੱਜ ਇਹ ਰਾਜਨ ਨੂੰ ਪ੍ਰਧਾਨ ਬਣਾਇਆ ਗਿਆ ਹੈ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਹਾਂਜੀ, ਅਸੀਂ ਨਾ ਇਹਨਾਂ ਨੇ ਪਹਿਲਾਂ ਪ੍ਰਧਾਨ ਬਣਾਇਆ ਸੀ ਜੀ, ਇਹਨੇ ਸਾਡਾ ਬਕਾਇਆ ਦਵਾਇਆ ਸੀ।
ਅੱਛਾ।
ਹੁਣ ਦੁਬਾਰਾ ਕਦਮ ਚੱਕਿਆ ਜੀ ਇਹ ਵੀ ਇਹੀ ਪ੍ਰਧਾਨ ਬਣਾਵਾਂਗੇ ਅਸੀਂ ਇਸ ਨੂੰ, ਇਹੀ ਸਾਡਾ ਬਕਾਇਆ ਵਰਦੀਆਂ ਵੀ ਇਹੀ ਦਵਾਏਗਾ। ਨਾਲੇ ਮੁੰਡੇ ਪੱਕੇ ਆ ਜੀ, ਇਹ ਵੀ ਨਹੀਂ ਹੋ ਰਹੇ।
ਮਤਲਬ ਭੱਜ ਨੱਠ ਕਰਨ ਵਾਲਾ ਬੰਦਾ ਕਰਨ ਵਾਲਾ ਬੰਦਾ ਹੈ।
ਭੱਜ ਨੱਠ ਕਰ ਕਰਨ ਵਾਲਾ ਬੰਦਾ ਹੈ।
ਠੀਕ ਹੈ।
ਹਾਂਜੀ।